ਕਿਸੇ ਨੇ ਲੱਤ ਫੜੀ, ਬਾਂਹ ਫੜੀ, ਕਿਸੇ ਨੂੰ ਇੱਕ ਨੇ ਇੱਥੋਂ ਪਿੱਛੋਂ ਮੁੱਕੀ ਮਾਰੀ ਹੈ ਨਾ, ਉਹ ਮੁੱਕੀ ਮਾਰੀ ਉਦੋਂ ਮੇਰੀ ਪੱਗ ਲਹਿ ਗਈ। ਜ਼ਕਰੀਆ ਖਾਨ ਦੀ ਰੂਹ ਇਹ ਚ ਆ ਗਈ ਆ ਹਨਾ, ਬੇਅੰਤੇ ਬੁੱਚੜ ਦੀ ਰੂਹ ਇਹ ਚ ਆ ਗਈ ਆ, ਪੱਗਾਂ ਵੀ ਲਾਹ ਰਹੇ ਨੇ, ਉਹ ਨੌਜਵਾਨੀ ਦਾ ਘਾਣ ਵੀ ਕਰ ਰਿਹਾ। ਇਹ ਆਵਾਜ਼ ਦਬਾਇਆ ਨਹੀਂ ਦੱਬੀ ਜਾਣੀ। ਠੀਕ ਹੈ, ਕਦੇ ਮਰਵਾ ਤਾਂ ਅਲੱਗ ਗੱਲ ਆ, ਜੇਲ੍ਹ 'ਚ ਚੱਕ ਕੇ ਪੱਕੇ ਪੱਕੇ ਤੌਰ ਤੇ ਸਿੱਟ ਤਾਂ ਅੱਡ ਗੱਲ ਆ, ਪਰ ਇਹ ਆਵਾਜ਼ ਤੂੰ ਜਿਉਂਦੇ ਜੀ ਦੱਬ ਨਹੀਂ ਸਕਦਾ। ਪੰਜਾਬ ਕਹਿੰਦੇ ਉਹ ਸਪਰਿੰਗ ਵਰਗਾ, ਉਨੇ ਹੀ ਬੁੜਕ ਕੇ ਮੱਥੇ 'ਚ ਵੱਜਦਾ। ਇਹ ਕਹਿੰਦੇ ਤੁਹਾਨੂੰ ਕੁੱਟਾਂਗੇ ਵੀ, ਮਾਰਾਂਗੇ ਵੀ, ਜੇਲ੍ਹਾਂ 'ਚ ਵੀ ਸਿੱਟਾਂਗੇ ਤੇ ਬੋਲਣ ਵੀ ਨਹੀਂ ਦੇਣਾ। ਪਰਵਾਹ ਹੀ ਕੋਈ ਨਹੀਂ ਯਾਰ। ਮੈਂ ਕਹਿੰਦਾ ਇਹ ਬੇਅੰਤੇ ਬੁੱਚੜ ਨੂੰ ਵੀ ਛੱਡੂਗਾ, ਜ਼ਕਰੀਆ ਖਾਨ ਮੱਸੇ ਰੰਗੜਾਂ ਨੂੰ ਵੀ ਛੱਡੂਗਾ, ਜਿਹੜੇ ਇਹਦੇ ਬੰਦੇ ਦੇ ਹਾਲਾਤ ਬਣੇ ਪਏ ਆ। ਸਾਡੀਆਂ ਨਸਲਾਂ ਨੂੰ ਬਚਾਉਣ ਲਈ ਅੱਜ ਜੇਲ੍ਹਾਂ 'ਚ ਬੈਠੇ ਅੰਦਰ ਹਨਾ। ਅਸੀਂ ਬਾਈ ਉਹਨਾਂ ਦੇ ਮਗਰ ਜਾਣ ਦੀ ਬਜਾਏ ਅਸੀਂ ਉਲਝੇ ਹੋਏ ਹਾਂ ਬਾਈ। ਆ ਸਾਗਰ ਦੀ ਵਹੁਟੀ ਵਾਲਾ ਮੈਂ ਦੇਖ ਰਿਹਾ, ਮੈਂ ਪੰਜ ਲੱਖ ਬੰਦੇ ਨੇ ਤਾਂ ਰੀਲਾਂ ਹੀ ਉਹਦੇ ਬਣਾ ਕੇ ਪਾਤੀਆਂ ਹੋਣਗੀਆਂ ਹਨਾ। ਕੁੱਟਮਾਰ ਵੀ ਪੁਲਿਸ ਨੇ ਮੰਨ ਲਓ ਮੇਰੀ ਕਈ ਵਾਰੀ ਕੀਤੀ ਹੈ ਨਾ, ਪਰ ਰਾਤ ਜ਼ਰੂਰ ਮੇਰੇ ਬਾਈ ਦਿਲ ਨੂੰ ਇਹ ਦੁੱਖ ਹੋਇਆ। ਮੈਂ ਕਿਹਾ ਯਾਰ ਆਹ ਜਿਹੜੀ ਕਰਤੂਤ ਕੀਤੀ ਨੇ ਭੁੱਲੀ ਨਹੀਂ ਜਾਣੀ। ਜੇ ਕੋਈ ਬੰਦਾ ਪੱਗ ਨੂੰ ਲੈ ਕੇ ਫਿਰ ਕਿਸੇ ਹੱਦ ਤੱਕ ਜਾਂਦਾ, ਫਿਰ ਇਹ ਬੰਦੇ ਨੂੰ ਦੂਜੇ ਪਾਸੇ ਟੈਗ ਲਾ ਦਿੰਦੇ ਬੰਦੇ ਦੇ ਹਨਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਅੱਜ ਦੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿਖੇ ਸਿੱਖ ਕੌਮ ਦੀ ਇਕੱਤਰਤਾ ਦੀ ਕਾਲ ਜਿਹੜੀ ਆ ਉਹ ਦਿੱਤੀ ਜਾਂਦੀ ਆ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ, ਇੱਕ ਦਿਨ ਪਹਿਲਾਂ ਹੀ ਫੜੋ ਫੜਾਈ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਆ। ਜੇ ਕੱਲ੍ਹ ਦੀ ਗੱਲ ਕਰਾਂ ਤਾਂ ਕੱਲ੍ਹ Lakha ਸਿੰਘ ਸਿਧਾਣਾ ਨੂੰ ਫੜਿਆ ਗਿਆ, ਅੱਜ ਦੀ ਗੱਲ ਕਰਾਂ ਤਾਂ ਅੱਜ ਭਾਨਾ ਸਿੱਧੂ ਨੂੰ ਫੜਿਆ ਗਿਆ, ਐਡਵੋਕੇਟ ਹਰਪਾਲ ਸਿੰਘ ਖਾਰਾ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਤੇ ਹੋਰ ਬਹੁਤੇ ਜਿਹੜੇ ਬੁਲਾਰੇ ਸੀ ਉਹਨਾਂ ਨੂੰ ਵੀ ਜਿਹੜਾ ਨਜ਼ਰਬੰਦ ਕੀਤਾ ਗਿਆ ਜਾਂ ਫਿਰ ਪੁਲਿਸ ਦੁਆਰਾ ਜਿਹੜਾ ਫੜਿਆ ਗਿਆ। Lakha ਸਿੰਘ ਸਿਧਾਣਾ ਇਸ ਵੇਲੇ ਸਾਡੇ ਨਾਲ ਨੇ। ਲੱਖੇ, ਸਭ ਤੋਂ ਪਹਿਲਾਂ ਤਾਂ ਦੱਸਿਓ ਕਿ ਕੱਲ੍ਹ ਹੋਇਆ ਕੀ ਸੀ?
ਅਸੀਂ ਬਾਈ ਜੱਸ ਇੱਧਰ ਲੰਬੀ ਹਲਕੇ 'ਚ ਪ੍ਰਚਾਰ ਕਰਦੇ ਫਿਰਦੇ ਹਾਂ ਹਨਾ। ਅਸੀਂ ਜਦੋਂ ਪ੍ਰਚਾਰ ਕਰਕੇ ਵਾਪਸ ਜਾਣ ਲੱਗੇ, ਬਠਿੰਡੇ ਸੀ ਅਸੀਂ, ਚਲੋ ਸਾਨੂੰ ਇਹ ਸੀਗਾ ਵੀ ਸਾਨੂੰ ਕੱਲ੍ਹ ਨੂੰ ਦਿਨੇ ਇਹ ਤੜਕੇ ਸਵੇਰੇ ਘੇਰਾ ਪਾ ਸਕਦੇ ਆ, ਤਾਂ ਅਸੀਂ ਰਾਤ ਨੂੰ ਸਕੀਮ ਬਣਾਈ ਵੀ ਚਲੋ ਅੰਮ੍ਰਿਤਸਰ ਨੂੰ ਨਿਕਲ ਜਾਂਦੇ ਆ। ਪਰ ਸਾਨੂੰ ਇੱਥੇ ਛਾਉਣੀ ਕੋਲ ਇਹਨਾਂ ਨੇ ਆ ਕੇ ਘੇਰਾ ਪਾ ਕੇ, ਉਹ ਤੁਸੀਂ ਦੇਖਿਆ ਹੀ ਸਾਰਾ ਹਨਾ, ਤੇ ਫੜਿਆ। ਦੇਖੋ ਧੱਕਾ ਮੁੱਕੀ ਵੀ ਕੀਤੀ, ਸਭ ਤੋਂ ਮਾੜੀ ਗੱਲ, ਚਲੋ ਪੁਲਿਸ ਇਹ ਆਪਾਂ ਦੇਖਦੇ ਹਾਂ ਕਰਦੇ ਆ ਹਨਾ, ਸਭ ਤੋਂ ਵੱਡੀ ਗੱਲ ਹੈ ਕਿ ਪੱਗ ਲਾਹਤੀ। ਹੁਣ ਦਸਤਾਰਾਂ ਦੇ ਪਿੱਛੇ ਤਾਂ ਬਹੁਤ ਕੁਝ ਹੋਇਆ ਇੱਥੇ ਹਨਾ, ਤਾਂ ਇਸ ਗੱਲ ਦਾ ਰੰਜ ਜ਼ਰੂਰ ਆ ਵੀ ਜੋ ਪੁਲਿਸ ਨੇ ਰਾਤ ਕੀਤਾ ਹਨਾ, ਆ ਕੂਹਣੀਆਂ ਕਾਹਣੀਆਂ ਵੀ ਛਿੱਲੀਆਂ ਗਈਆਂ ਮੇਰੀਆਂ ਹਨਾ, ਕਾਫੀ ਧੱਕੇ ਨਾਲ ਵਿੱਚ ਸਿੱਟ ਕੇ ਲਗਾਏ ਆ। ਤੇ ਅਸੀਂ ਕਿਹੜਾ ਜੁਰਮ ਕੀਤਾ ਸੀ ਹਨਾ, ਤੇ ਸਾਨੂੰ ਲਿਜਾ ਤੁਸੀਂ ਸੌ ਦੋ ਸੌ ਬੰਦਾ ਸਾਨੂੰ ਫੜਨ ਆਏ ਆ, ਬੰਦੇ ਅਸੀਂ ਚਾਰ ਜਾਣੇ ਪੰਜ ਜਾਣੇ ਗੱਡੀ 'ਚ ਹਨਾ, ਪੰਜ ਬੰਦਿਆਂ ਨੂੰ ਦੋ ਸੌ ਬੰਦਾ ਤੁਸੀਂ ਫੜਨ ਆਏ ਹੋ। ਘੱਟੋ ਘੱਟ ਬੰਦੇ ਨੂੰ ਸਲੀਕੇ ਤਰੀਕੇ ਨਾਲ, ਅਸੀਂ ਕਿਹੜਾ ਕੋਈ ਉੱਥੇ ਐ ਵੇਰ ਗਏ ਸੀ ਜਾਂ ਪੰਜ ਬੰਦੇ ਬਾਈ ਦੋ ਸੌ ਬੰਦੇ ਤੋਂ ਕਿਵੇਂ ਵੇਰ ਜਾਣਗੇ ਹਨਾ।
ਤਾਂ ਇਸ ਕਰਕੇ ਇਹ ਇਹ ਜ਼ਰੂਰ ਸਾਡਾ ਦੁੱਖ ਹੈ ਇਸ ਗੱਲ ਦਾ ਕਿ ਯਾਰ ਇਹ ਜਿਹੜੀ ਗੱਲ ਲਗਾਤਾਰ ਆਪਾਂ ਕਰਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ ਵੀ ਜ਼ਕਰੀਆ ਖਾਨ ਦੀ ਰੂਹ ਇਹ 'ਚ ਆ ਗਈ ਆ, ਹਨਾ, ਬੇਅੰਤੇ ਬੁੱਚੜ ਦੀ ਰੂਹ ਇਹ 'ਚ ਆ ਗਈ ਆ। ਬਿਲਕੁਲ ਉਹ ਸੱਚ ਸੱਚ ਸਾਬਤ ਹੋ ਰਹੀਆਂ ਨੇ ਗੱਲਾਂ। ਉਹ ਪੱਗਾਂ ਵੀ ਲਾਹ ਰਹੇ ਨੇ, ਉਹ ਨੌਜਵਾਨੀ ਦਾ ਘਾਣ ਵੀ ਕਰ ਰਿਹਾ। ਅੱਜ ਬਈ ਅਠਾਰਾਂ ਉੱਨੀ ਦਿਨ ਹੋ ਗਏ ਅੰਦਰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਬੰਦੇ, ਹਨਾ, ਕੋਈ ਇਹਨਾਂ ਦੀ ਸਿਹਤ ਤੇ ਅਸਰ ਨਹੀਂ। ਤੁਸੀਂ ਇਹ ਦੇਖੋ ਵੀ ਯਾਰ ਇੱਕ ਪਾਸੇ ਯਸ ਇਹ ਕਹਿੰਦੇ ਤੁਹਾਨੂੰ ਕੁੱਟਾਂਗੇ ਵੀ, ਮਾਰਾਂਗੇ ਵੀ, ਜੇਲ੍ਹਾਂ 'ਚ ਵੀ ਸਿੱਟਾਂਗੇ ਤੇ ਬੋਲਣ ਵੀ ਨਹੀਂ ਦੇਣਾ। ਉੱਥੇ ਕੋਈ ਸੜਕਾਂ ਦਾ ਘਿਰਾਓ ਹੋ ਰਿਹਾ ਸੀ, ਜਾਮ ਲਾਏ ਜਾ ਰਹੇ ਸੀ, ਜਾਂ ਰੇਲਾਂ ਦਾ ਘਿਰਾਓ ਹੋ ਰਿਹਾ ਸੀ, ਜਾਂ ਕੋਈ ਲੀਡਰਾਂ ਨੂੰ ਘੇਰਿਆ ਜਾ ਰਿਹਾ ਸੀ। ਇੱਕ ਸੰਕੇਤ ਇਕੱਠ ਸੀਗਾ ਜਿਹੜਾ ਲੰਮੇ ਸਮੇਂ ਤੋਂ ਉੱਥੇ ਮੋਰਚਾ ਲੱਗਿਆ ਵਾ, ਉੱਥੇ ਇਕੱਠ ਹੋਣਾ ਸੀ। ਉਹ ਇਕੱਠ ਨੂੰ ਵੀ ਇਹਨਾਂ ਨੇ ਰੋਕਣ ਦੇ ਲਈ ਹਰ ਸੰਭਵ ਯਤਨ ਕੀਤੇ, ਸਾਰੇ ਬੰਦਿਆਂ ਦੀ ਫੜੋ ਫੜਾਈ, ਹੈ ਨਾ, ਸਾਰੇ ਬੰਦੇ ਘਰਾਂ 'ਚ ਤਾੜ ਲਏ, ਕੁਛ ਰਾਹਾਂ 'ਚ ਜਾਂਦੇ ਫੜ ਲਏ। ਅੱਜ ਹੀ ਹੁਣ ਮੈਂ ਨਿਕਲ ਕੇ ਪਤਾ ਕੀਤਾ, ਅੱਜ ਹੀ ਦੱਸਿਆ ਉੱਥੇ ਮੁੰਡਿਆਂ ਨੂੰ, ਕਹਿੰਦੇ ਬਾਈ ਸਾਡੇ ਇੱਥੇ ਸਾਰੇ ਨਾਕੇ ਨੂਕੇ ਦਰਿਆ ਦੇ ਪੁਲਾਂ ਪਾਲਾਂ ਦੇ ਸਾਰੇ ਹੀ ਲਾਏ ਹੋਏ ਸੀ ਜਾਣੇ ਜਾਣੇ ਨੇ। ਪਰ ਮੈਂ ਧੰਨਵਾਦ ਕਰਦਾ ਜਸ ਉਹਨਾਂ ਲੋਕਾਂ ਦਾ, ਉਹਨਾਂ ਜਿਹੜੇ ਨੌਜਵਾਨਾਂ ਦਾ, ਜਿਹੜੇ ਬਾਈ ਇੰਨੀਆਂ ਰੋਕਾਂ ਦੇ ਬਾਵਜੂਦ ਉੱਥੇ ਪਹੁੰਚੇ ਆ। ਪਰ ਹਲੇ ਵੀ ਮੈਨੂੰ ਲੱਗਦਾ ਕਿ ਸਾਡੀ ਮਾਨਸਿਕਤਾ ਦਾ ਦਿਵਾਲਾ ਨਿਕਲ ਚੁੱਕਿਆ। ਜਿਹੜੇ ਪੱਧਰ ਤੇ ਸਾਨੂੰ ਸਾਡੇ ਆਪਣੇ ਯੋਧਿਆਂ ਦੇ ਮਗਰ ਉੱਠਣਾ ਚਾਹੀਦਾ, ਜਿਹੜੇ ਸਾਡੀਆਂ ਨਸਲਾਂ ਬਚਾਉਣ ਲਈ ਬਾਈ ਤੁਰੇ ਆ, ਸਾਡੀਆਂ ਨਸਲਾਂ ਨੂੰ ਬਚਾਉਣ ਲਈ ਅੱਜ ਜੇਲ੍ਹਾਂ 'ਚ ਬੈਠੇ ਅੰਦਰ, ਹਨਾ, ਅਠਾਰਾਂ ਅਠਾਰਾਂ ਵੀਹ ਵੀਹ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ, ਸਾਲ ਹੋ ਗਿਆ ਨਸ਼ੇ ਲੱਗੀ ਉਹਨੇ, ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜਿਹੜੇ ਸਾਡੇ ਬੰਦੀ ਸਿੰਘ ਪਹਿਲਾਂ ਬੈਠੇ ਆ। ਅਸੀਂ ਬਾਈ ਉਹਨਾਂ ਦੇ ਮਗਰ ਜਾਣ ਦੀ ਬਜਾਏ ਜਾਂ ਉਹਨਾਂ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਮਾਹੌਲ ਬਣਾਉਣ ਦੀ ਬਜਾਏ ਅਸੀਂ ਉਲਝੇ ਹੋਏ ਹਾਂ ਬਾਈ। ਆ ਸਾਗਰ ਦੀ ਵਹੁਟੀ ਵਾਲਾ ਮੈਂ ਦੇਖ ਰਿਹਾ, ਮੈਂ ਮੈਨੂੰ ਦੱਸਦਾ ਸੀ ਜਗਦੀਪ, ਕਹਿੰਦਾ ਬਾਈ ਪੰਜ ਲੱਖ ਬੰਦੇ ਨੇ ਤਾਂ ਰੀਲਾਂ ਹੀ ਉਹਦੇ ਬਣਾ ਕੇ ਪਾਤੀਆਂ ਹੋਣੀਆਂ, ਹਨਾ। ਕਿੱਥੇ ਖੜੀ ਆ ਸਾਡੀ ਸੋਚ ਯਾਰ, ਹਨਾ, ਤੇ ਕਿੱਥੇ ਖੜਾ ਸਾਡਾ ਪੱਧਰ। ਫਿਰ ਅਸੀਂ ਉਹੀ ਗੱਲ ਆ ਵੀ ਜਦੋਂ ਬੰਦਾ ਕੋਈ ਚੜ੍ਹਾਈ ਕਰ ਜਾਂਦਾ, ਫਿਰ ਭੋਗਾਂ ਤੇ ਇਕੱਠ ਜਾਂ ਮਗਰੋਂ ਪੋਸਟਾਂ ਸੋਸ਼ਲ ਮੀਡੀਆ ਤੇ, ਜਾਂ ਮਗਰੋਂ ਬਈ ਬੰਦਾ ਜਿੰਦਾਬਾਦ ਸੀ, ਬੰਦਾ ਬਹੁਤ ਘੈਂਟ ਸੀ, ਹਨਾ, ਮਗਰੋਂ ਨਾਅਰੇ ਲਾਉਣ ਦਾ ਕੀ ਫਾਇਦਾ? ਜਿਹੜੇ ਇਕੱਠ ਮਗਰੋਂ ਕਰਨੇ ਆ ਬਾਈ, ਉਹ ਪਹਿਲਾਂ ਹੀ ਕਰ ਲਓ।
ਪਰ ਤੁਸੀਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਜਿਹੜੇ ਜਿਵੇਂ ਤੁਹਾਡੇ ਕੋਲ ਤੁਹਾਡੀ ਵੀਡੀਓ ਵੀ ਦੇਖੀ ਹੈ ਕਿ ਪੁਲਿਸ ਭਾਰੀ ਪੁਲਿਸ ਫੋਰਸ ਜਿਹੜੀ ਸੀਗੀ, ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਭਾਈ ਮੇਰਾ ਕੀ ਕਸੂਰ ਆ ਜਾਂ ਕਿਹਦੇ ਕਹਿਣ ਤੇ ਤੁਸੀਂ ਮੈਨੂੰ ਫੜ ਰਹੇ ਹੋ?
ਇਹੀ ਇੰਨੀ ਤਾਂ ਬਾਈ ਗੱਲ ਹੋਈ ਨਹੀਂ, ਹਨਾ। ਪਹਿਲਾਂ ਮੈਂ ਮੈਨੂੰ ਪਤਾ ਲੱਗ ਗਿਆ, ਹਨਾ, ਮੂਹਰੋਂ ਉਹਨਾਂ ਨੇ ਰੋਕਿਆ, ਮੈਂ ਕਿਹਾ ਵੀ ਪੂਰਾ ਤਾਮ ਝਾਮ ਲਈ ਖੜੇ ਆ, ਹਨਾ। ਮੈਂ ਅੰਦਰੋਂ ਬਾਰੀ ਨਹੀਂ ਖੋਲੀ, ਉਹਨਾਂ ਨੇ ਕਾਫੀ ਮੁੱਕੀਆਂ ਮੱਕੀਆਂ ਮਾਰੀਆਂ ਸ਼ੀਸ਼ਿਆਂ 'ਚ, ਹਨਾ। ਫਿਰ ਮੈਂ ਸੋਚਿਆ ਮੈਂ ਸ਼ੀਸ਼ੇ ਭੰਨਣਗੇ ਹੁਣ ਅਖੀਰ ਇਹ, ਬਾਰੀ ਖੋਲ ਦਿੰਦੇ ਆ। ਮੈਂ ਚਲੋ ਮੈਂ ਬਾਰੀ ਖੋਲੀ, ਉਦੋਂ ਬਾਅਦ ਉਹਨਾਂ ਗੱਲ ਪੁੱਛੀ ਨਹੀਂ ਬਾਈ। ਫਿਰ ਤਾਂ ਫੜ ਕੇ ਕਿਸੇ ਨੇ ਲੱਤ ਫੜੀ, ਬਾਂਹ ਫੜੀ, ਪਿੱਛੇ ਨੇ ਕਿਸੇ ਨੇ ਇੱਕ ਨੇ ਇੱਥੋਂ ਪਿੱਛੋਂ ਮੁੱਕੀ ਮਾਰੀ, ਹੈ ਨਾ। ਉਹ ਮੁੱਕੀ ਮਾਰੀ ਉਦੋਂ ਮੇਰੀ ਪੱਗ ਲਹਿ ਗਈ।
ਤੇ ਫਿਰ ਉਹ ਹੁਣ ਉਹ ਗੱਲ ਆ ਉੱਥੇ ਹੀ ਆ ਜਾਂਦੀ ਆ ਵੀ ਮੁੜ ਕੇ ਜੇ ਕੋਈ ਬੰਦਾ ਪੱਗ ਨੂੰ ਲੈ ਕੇ ਫਿਰ ਕਿਸੇ ਹੱਦ ਤੱਕ ਜਾਂਦਾ, ਫਿਰ ਇਹ ਬੰਦੇ ਨੂੰ ਦੂਜੇ ਪਾਸੇ ਟੈਗ ਲਾ ਦਿੰਦੇ ਬੰਦੇ ਦੇ, ਹਨਾ। ਵੀ ਇਹਨਾਂ ਪੱਗਾਂ ਖਾਤਰ ਮੈਂ ਫੇਰ ਕਹਿਣਾ, ਦਸਤਾਰਾਂ ਖਾਤਰ ਤਾਂ ਬਹੁਤ ਕੁਛ ਇੱਥੇ ਹੋਇਆ, ਤੇ ਦਸਤਾਰਾਂ ਸਾਡੀਆਂ ਤਾਂ ਬਹੁਤ ਚਿਰ ਤੋਂ ਹੀ ਲਹਿੰਦੀਆਂ ਆ ਰਹੀਆਂ ਨੇ। ਇਹ ਕੋਈ ਨਵੀਂ ਗੱਲ ਨਹੀਂ, ਇਹ ਨਵਾਂ ਨਹੀਂ ਭਗਵੰਤ ਕੋਈ ਆਇਆ, ਇਹ ਤੋਂ ਪਹਿਲਾਂ ਬਥੇਰਿਆਂ ਨੇ ਦਸਤਾਰਾਂ ਲਾਹੀਆਂ ਵੀ ਆ, ਸਿਰ ਵੀ ਲੋਕਾਂ ਦੇ ਸਾਡੇ ਕੌਮ ਦੇ ਲਾਹੇ ਆ। ਪਰ ਇਹ ਗੱਲ ਨਾ ਦਿਲ ਨੂੰ ਬਹੁਤ ਜ਼ਿਆਦਾ ਚੁੱਭਦੀ ਹੈ। ਮੈਨੂੰ ਬਹੁਤ ਪਹਿਲਾਂ ਵੀ ਬਹੁਤ ਵਾਰੀ ਪੁਲਿਸ ਨੇ ਮੈਨੂੰ ਫੜਿਆ ਇਹ ਲੋਟ ਨਾ, ਸਕੂਲ 'ਚ ਰੌਲਾ ਪਿਆ ਸੀ ਉਦੋਂ ਵੀ ਮੈਨੂੰ ਐਂ ਧੂਹ ਕੇ ਲੈ ਕੇ ਆਏ ਸੀ, ਹੋਰ ਕਈ ਥਾਈਂ ਫੜਿਆ ਮੈਨੂੰ, ਕੁੱਟਮਾਰ ਵੀ ਪੁਲਿਸ ਨੇ ਮੰਨ ਲਓ ਮੇਰੀ ਕਈ ਵਾਰੀ ਕੀਤੀ ਹੈ ਨਾ। ਪਰ ਰਾਤ ਜ਼ਰੂਰ ਮੇਰੇ ਬਾਈ ਦਿਲ ਨੂੰ ਇਹ ਦੁੱਖ ਹੋਇਆ, ਮੈਂ ਕਿਹਾ ਯਾਰ ਆਹ ਜਿਹੜੀ ਕਰਤੂਤ ਕੀਤੀ ਨੇ ਭੁੱਲੀ ਨਹੀਂ ਜਾਣੀ। ਇਹ ਗੱਲਾਂ ਕਈ ਵਾਰੀ ਨਾ ਦਿਲ ਨੂੰ ਬਹੁਤ ਜ਼ਿਆਦਾ ਦਰਦ ਦਿੰਦੀਆਂ ਨੇ, ਪਰ ਇਹ ਬਾਈ ਇਹਨੂੰ ਪਰਵਾਹ ਹੀ ਕੋਈ ਨਹੀਂ ਯਾਰ। ਮੈਂ ਕਹਿੰਦਾ ਇਹ ਬੇਅੰਤੇ ਬੁੱਚੜ ਨੂੰ ਵੀ ਛੱਡੂਗਾ, ਜ਼ਕਰੀਆ ਖਾਨ ਮੱਸੇ ਰੰਗੜਾ ਨੂੰ ਵੀ ਛੱਡੂਗਾ, ਜਿਹੜੇ ਇਹਦੇ ਬੰਦੇ ਦੇ ਹਾਲਾਤ ਬਣੇ ਪਏ ਆ। ਇੰਨਾ ਨਸ਼ਾ, ਇੰਨਾ ਹੰਕਾਰ ਪਾਵਰ ਦਾ, ਕੁਰਸੀ ਦਾ, ਕਿ ਯਾਰ ਤੂੰ ਤਾਂ ਕਮਾਲ ਆ ਵੀ ਅਸੀਂ ਤਾਂ ਸਾਹ ਵੀ ਨਹੀਂ ਲੈਣ ਦੇਣਾ। ਇਹ ਸਾਹ ਦੱਬਣ ਵਾਲੀ ਗੱਲ ਹੀ ਆ ਨਾ ਵੀ ਬੋਲਣ ਵੀ ਨਹੀਂ ਦੇਣੇ ਬੰਦੇ ਯਾਰ, ਤੁਸੀਂ ਰੌਲਾ ਵੀ ਨਾ ਪਾਓ, ਨਾਲੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ, ਰੌਲਾ ਵੀ ਨਹੀਂ ਪਾਉਣ ਦੇਣਾ, ਬੋਲਣ ਵੀ ਨਹੀਂ ਦੇਣਾ।
ਕੀ ਇਹ ਕੀ ਲੱਗਦਾ ਤੁਸੀਂ ਕਿ ਬੋਲਣ ਤੋਂ ਵੀ ਰੋਕਿਆ ਜਾ ਰਿਹਾ ਕਿ ਬੋਲਣ ਵੀ ਨਹੀਂ ਦੇਣਾ? ਪਰ ਭਗਵੰਤ ਸਿੰਘ ਮਾਨ ਤਾਂ ਖੁਦ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਮੈਂਬਰ ਆਫ ਪਾਰਲੀਮੈਂਟ ਸੀ, ਉਦੋਂ ਖੁਦ ਕਹਿੰਦੇ ਰਹੇ ਆ ਕਿ ਲੀਡਰਾਂ ਨੂੰ ਸਵਾਲ ਕਰਿਆ ਕਰੋ ਜਾਂ ਬੋਲਣਾ ਤੁਹਾਡਾ ਹੱਕ ਹੈ, ਤੁਸੀਂ ਬੋਲਿਆ ਕਰੋ, ਤੁਸੀਂ ਜਿਹੜੇ ਲੀਡਰ ਤੁਹਾਡੇ ਜਵਾਬਦੇਹ ਆ। ਤਾਂ ਫਿਰ ਹੁਣ ਜਦੋਂ ਆਪਦੇ ਕੋਲੇ ਸੱਤਾ ਆਈ ਤਾਂ ਫਿਰ ਉਹ ਗੱਲਾਂ ਚੇਤੇ ਨਹੀਂ, ਭੁੱਲ ਗਏ ਜਾਂ ਕੀ ਕਰਨਾ, ਜਾਂ ਸਿਰਫ ਸੱਤਾ ਤੋਂ ਪਹਿਲਾਂ ਦੀਆਂ ਗੱਲਾਂ ਸੀ ਉਹ?
ਤੂੰ ਬਾਈ ਇਹ ਦੇਖ ਜੱਸ ਵੀ ਆਏ ਨੇ ਬੰਦੇ ਨੇ ਹੁਣ ਐਮਪੀ ਦੀਆਂ ਵੋਟਾਂ ਦੇ ਵਿੱਚ ਬੰਦੇ ਲਾਨੇ ਆ, ਜੇ ਬੰਦੇ ਦੀ ਇੰਨੀ ਮੰਨ ਕੇ ਚੱਲ ਗਏ ਵੀ ਆਪਣਾ ਇੰਨਾ ਹੀ ਹਰਮਨ ਪਿਆਰਾ ਹੋਵੇ ਲੋਕਾਂ 'ਚ, ਤਾਂ ਇਹਨੂੰ ਆਪਣੇ ਮੰਤਰੀ ਕਿਉਂ ਖੜੇ ਕਰਨੇ ਪੈ ਗਏ? ਇਹਦਾ ਕਹਿੰਦੇ ਸੀ ਪੈਂਚਰਾਂ ਵਾਲਿਆਂ ਨੂੰ, ਰੇਹੜੀਆਂ ਵਾਲਿਆਂ ਨੂੰ, ਰਿਕਸ਼ੇ ਵਾਲਿਆਂ ਨੂੰ, ਆਮ ਬੰਦਿਆਂ ਨੂੰ, ਆਮ ਸਾਡੇ ਜਿਹੜੇ ਵਰਕਰ ਨੇ ਦਰੀਆਂ ਵਿਛਾਉਂਦੇ ਨੇ, ਉਹਨਾਂ ਨੂੰ ਟਿਕਟਾਂ ਦੇਵਾਂਗੇ। ਹੁਣ ਕਿੱਥੇ ਗਏ ਬਈ? ਹੁਣ ਇਹਨਾਂ ਨੇ ਮੰਤਰੀ ਵੀ ਦਾਅ ਤੇ ਲਾ ਤੇ। ਮੰਨ ਲਓ ਇਹਨਾਂ ਦਾ ਕੋਈ ਉਹਨਾਂ ਚੋਂ ਮੰਤਰੀ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕਿ ਲੋਕ ਸਭ ਕੁਝ ਸਿਖਾਉਣਗੇ ਬਾਈ, ਅੰਦਰ ਲੋਕਾਂ ਦੇ ਰੋਹ ਤੇ ਗੁੱਸਾ ਹੈਗਾ ਸੀ। ਘੱਟੋ ਘੱਟ ਇਹ ਤੋਂ ਪਹਿਲਾਂ ਬਾਈ ਅੱਜ ਸਾਨੂੰ ਡੇਢ ਦੋ ਮਹੀਨੇ ਹੋ ਗਏ, ਅਸੀਂ ਮੈਨੂੰ ਲੱਗਦਾ ਵੀ ਅਸੀਂ ਦੋ ਸੌ ਪਿੰਡ 'ਚ ਬਾਗੇ ਹੋਵਾਂਗੇ। ਲੋਕਾਂ ਦੇ ਕੋਲੋਂ ਇਹੀ ਸੁਣਨ ਨੂੰ ਮਿਲਦਾ ਕਿ ਬਾਈ ਕੋਈ ਗੱਲ ਨਹੀਂ, ਦਿਲ 'ਚ ਆ। ਪਰ ਉਹ ਜਿਵੇਂ ਲੋਕ ਪਹਿਲਾਂ ਬਾਦਲਾਂ ਤੋਂ ਡਰਦੇ ਸੀ। ਮੈਂ ਤੁਹਾਨੂੰ ਬਾਈ ਲੰਬੀ ਹਲਕੇ ਦੀ ਗੱਲ ਸੁਣਾਉਣਾ ਜੱਸ, ਮੈਂ ਜਦੋਂ ਇਹ ਗੱਲ ਪੁੱਛਦਾ ਨਾ ਲੋਕਾਂ ਨੂੰ ਜਾ ਕੇ ਪਿੰਡਾਂ 'ਚ, ਖਾਸ ਤੌਰ ਤੇ ਲੰਬੀ ਹਲਕੇ 'ਚ, ਮੈਂ ਕਿਹਾ ਜੀ ਹਜ਼ਾਰਾਂ ਨੌਜਵਾਨਾਂ ਦੇ ਕਾਤਲ ਜਿਹੜਾ ਡੀਜੀਪੀ ਸੀਗਾ ਆਪਣਾ ਸਮੇਤ ਸੈਣੀ ਸੀ, ਉਹ ਬੁੱਚੜ ਨੂੰ ਡੀਜੀਪੀ ਕਿਹਨੇ ਲਾਇਆ? ਲੋਕ ਬਹੁਤ ਪਹਿਲੀ ਗੱਲ ਤਾਂ ਬੋਲਦੇ ਨਹੀਂ, ਬਹੁਤ ਦਾਮੀ ਆਵਾਜ਼ 'ਚ ਕਹਿੰਦੇ ਬਾਦਲ ਸਾਹਿਬ ਨੇ, ਸਾਹਿਬ ਲਾਉਣਾ ਨਹੀਂ ਭੁੱਲਦੇ। ਮਗਰ ਅਸੀਂ ਆਉਂਦੇ ਹਾਂ ਬਾਈ ਪਿੰਡਾਂ 'ਚ ਬੋਲ ਕੇ, ਮਗਰ ਫੋਨ ਆ ਜਾਂਦੇ ਆ, ਸਾਡਾ ਨੰਬਰ ਉੱਥੇ ਅਸੀਂ ਦੇ ਕੇ ਆਉਂਦੇ ਹੁੰਦੇ ਹਾਂ ਕਿ ਬਾਈ ਅਸੀਂ ਤੁਹਾਡੇ ਦਿਲੋਂ ਨਾਲ ਆ, ਪਰ ਸਾਡੇ ਡਰ ਬਹੁਤ ਆ। ਜਿਵੇਂ ਉਹਨਾਂ ਦਾ ਇੱਕ ਡਰ ਸੀ, ਦੇਖੋ ਅੱਜ ਉਹਨਾਂ ਨੂੰ ਗਿਆਂ ਨੂੰ ਕਈ ਸਾਲ ਹੋ ਗਏ, ਅੱਜ ਵੀ ਲੰਬੀ ਦੇ ਵਿੱਚ ਉਹਨਾਂ ਦਾ ਡਰ ਇੱਕ ਹੈਗਾ ਵੀ ਜੋ ਲੋਕਾਂ ਨੇ ਉਹਨਾਂ ਦਾ ਨੁਕਸਾਨ ਕੀਤਾ ਪਹਿਲਾਂ, ਹਨਾ, ਜਿਵੇਂ ਮਨ 'ਚ ਨਹੀਂ ਘਰ ਕਰ ਜਾਂਦੀ ਗੱਲ, ਐਂ ਡਰ ਘਰ ਕਰੀ ਬੈਠਾ, ਉਹੀ ਡਰ ਬਾਈ ਇਹਨਾਂ ਦਾ ਵੀ ਹੈਗਾ। ਇਹ ਵੀ ਹੁਣ ਡਰ ਵਾਲੀ ਗੱਲ ਹੀ ਹੈ ਬਾਈ। ਤੂੰ ਐਂ ਦੇਖ ਜੱਸ, ਜਿਹੜਾ ਬੰਦਾ ਬੋਲਦਾ ਚੱਕ ਕੇ ਅੰਦਰ, ਜਿਹੜਾ ਬੰਦਾ ਬੋਲਦਾ ਚੱਕ ਕੇ ਪਰਚਾ ਦੇ ਦਿਓ। ਜਿੰਨੇ ਬੰਦੇ ਹੁਣ ਪੇਜ ਆ ਮੇਰੇ ਸਾਰੇ ਪੇਜ ਜਿਹੜੇ ਫੇਸਬੁੱਕ, ਮੈਂ ਇੱਕ ਨਵਾਂ ਜਿਹਾ ਪੇਜ ਬਣਾਇਆ, ਉਹ ਵੀ ਪਤਾ ਨਹੀਂ ਉਡਾ ਨਾ ਦੇਣ ਜਦੋਂ ਮੈਂ ਰਾਤ, ਹਾਂ ਉਹ ਪਹਿਲਾਂ ਵਾਲਾ ਪੇਜ ਮੇਰਾ ਦੋ ਢਾਈ ਲੱਖ ਬੰਦਾ ਜਿਹੜਾ ਸੀ ਉਹ ਵੀ ਚੱਕਤਾ, YouTube ਤੋਂ ਮੇਰਾ ਚੈਨਲ ਜਿਹੜਾ ਸੀ ਉਹ ਵੀ ਉਡਾਤਾ, ਮੇਰੇ ਨਾਂ ਦੇ ਜਿੰਨੇ ਵੀ ਬਣਾਏ ਸੀ ਆਸੇ ਪਾਸੇ ਕਿਸੇ ਹੋਰ ਲੋਕਾਂ ਨੇ ਉਹ ਵੀ ਉਡਾ ਤੇ।
ਲਾਈਵ
ਜਾਂ ਆਪਾਂ ਤੁਸੀਂ ਹਰਪਾਲ ਸਿੰਘ ਖਾਰਾ ਦੀ ਗੱਲ ਕੀਤੀ, ਉਹਨਾਂ ਦੇ ਬੇਟੇ ਇਮਾਨ ਸਿੰਘ ਖਾਰਾ, ਉਹਨਾਂ ਦੇ ਸਾਰਿਆਂ ਦੇ ਪੇਜ ਉਡਾ ਤੇ। ਜਾਣੀ ਜਿਹੜਾ ਬੰਦਾ ਮਾੜੀ ਮੋਟੀ ਵੀ ਕੋਈ ਹੱਕ ਦੀ ਗੱਲ ਕਰਦਾ ਜਾਂ ਇਹਦੀਆਂ ਨੀਤੀਆਂ ਦੇ ਖਿਲਾਫ ਬੋਲਦਾ, ਇੱਥੋਂ ਲਿਖ ਕੇ ਦੇ ਦਿੰਦੇ ਆ, ਨਾਲ ਦੀ ਨਾਲ ਹੀ ਸਾਰੇ ਸੈਂਟਰ ਸਰਕਾਰ ਤੋਂ ਉਹਨਾਂ ਦੇ ਪੇਜ ਵੀ ਬੰਦ ਕਰਾਈ, ਉਹਨਾਂ ਦੀ ਆਵਾਜ਼ ਵੀ ਦੱਬੀ ਜਾਂਦੇ ਆ। ਪਰ ਕਿੰਨਾ ਚਿਰ ਇਹ ਦੱਬ ਨਹੀਂ ਹੋਣੀ ਬਾਈ ਆਵਾਜ਼, ਇਹ ਲੋਕ ਜਵਾਬ ਦੇਣਗੇ ਪੰਜ ਤੈਨੂੰ ਜਿੱਥੋਂ ਤੱਕ ਮਰਜ਼ੀ। ਇਹ ਤਾਂ ਵੱਡੇ ਵੱਡੇ ਇੱਥੇ ਆ ਤੁਰ ਗਏ ਜਿਹੜੇ ਕਹਿੰਦੇ ਸਾਡਾ ਇਹ ਬਿਨਾਂ ਪੱਤਾ ਨਹੀਂ ਹਿਲਦਾ, ਕਈ ਕਈ ਸਦੀਆਂ ਇੱਥੇ ਰਾਜ ਕਰਕੇ ਗਏ ਆ, ਉਹ ਇੱਥੋਂ ਖਤਮ ਹੋ ਗਏ, ਤੂੰ ਕਿਹਦਾ ਪਾਣੀ ਹਾਰ।
ਚੁੱਪ ਕਰਵਾਇਆ ਜਾ ਸਕਦਾ? ਹਾਲਾਂਕਿ ਤੁਸੀਂ ਕਿਹਾ ਕਿ ਇਹ ਦੱਬਿਆ ਨਹੀਂ ਦੱਬਣੀ, ਜਿਸ ਤਰ੍ਹਾਂ ਦੇ ਨਾਲ ਜਿਵੇਂ ਤੁਸੀਂ ਕਹਿੰਦੇ ਹੋ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਫੇਸਬੁੱਕ ਤੇ ਬੋਲਦੇ ਆ, ਸੋਸ਼ਲ ਸੋਸ਼ਲ ਮੀਡੀਆ ਤੇ ਬੋਲਦੇ ਆ, ਉਹ ਚੁੱਪ ਕਰਵਾਇਆ ਜਾ ਰਿਹਾ, ਜੇਲ੍ਹਾਂ ਦੇ ਵਿੱਚ ਜਿਹੜਾ ਫੜ ਕੇ ਸੁੱਟਿਆ ਜਾ ਰਿਹਾ, ਇਸ ਤਰ੍ਹਾਂ ਦੇ ਨਾਲ ਚੁੱਪ ਕਰਵਾਇਆ ਜਾ ਸਕਦਾ?
ਇਹ ਬਾਈ ਮੈਂ ਬਹੁਤ ਵਾਰੀ ਗੱਲ ਕਹੀ ਹੈ ਵੀ ਇਹ ਆਵਾਜ਼ ਦਬਾਇਆ ਨਹੀਂ ਦੱਬੀ ਜਾਣੀ। ਠੀਕ ਹੈ, ਕਦੇ ਮਰਵਾ ਤਾਂ ਅਲੱਗ ਗੱਲ ਆ, ਜੇਲ੍ਹ 'ਚ ਚੱਕ ਕੇ ਪੱਕੇ ਪੱਕੇ ਤੌਰ 'ਤੇ ਸਿੱਟ ਤਾਂ ਅੱਡ ਗੱਲ ਆ, ਪਰ ਇਹ ਆਵਾਜ਼ ਤੂੰ ਜਿਉਂਦੇ ਜੀ ਦੱਬ ਨਹੀਂ ਸਕਦਾ। ਬਾਕੀ ਮੇਰੀ ਇਕੱਲੇ ਦੀ ਕੀ ਆਵਾਜ਼ ਆ, ਆਵਾਜ਼ ਤਾਂ ਪੰਜਾਬ 'ਚ ਹੋਰ ਵੀ ਉੱਠਣਗੀਆਂ। ਜਿੰਨਾ ਅਸਲ ਵਿੱਚ ਪੰਜਾਬ ਨੂੰ ਦਬਾਇਆ ਗਿਆ, ਇਤਿਹਾਸ ਰਿਹਾ ਪੰਜਾਬ ਦਾ, ਪੰਜਾਬ ਕਹਿੰਦੇ ਉਹ ਸਪਰਿੰਗ ਵਰਗਾ, ਉਨਾ ਹੀ ਬੁੜਕ ਕੇ ਮੱਥੇ 'ਚ ਵੱਜਦਾ, ਇਹ ਉਨਾ ਹੀ ਉੱਠੂਗਾ, ਇਹ ਦਬਾਇਆ ਦੱਬਿਆ ਨਹੀਂ ਜਾਣਾ।
ਆਖਰੀ ਸਵਾਲ ਹੈ, ਬਠਿੰਡਾ ਇਲੈਕਸ਼ਨ ਨੂੰ ਲੈ ਕੇ ਕਰਾਂਗੇ। ਆਮ ਆਦਮੀ ਪਾਰਟੀ ਦੇ ਵੱਲੋਂ ਅਨਾਉਂਸਮੈਂਟ ਜਿਹੜੀ ਹੈਗੀ ਆ ਖੁੱਡੀਆਂ ਸਾਹਿਬ ਦੀ ਕਰ ਦਿੱਤੀ ਗਈ ਹੈ, ਮੌਕੇ ਦੇ ਮੰਤਰੀ ਨੇ। ਲੱਖੇ ਨਹੀਂ ਲੱਗਦਾ ਕਿ ਮੁਕਾਬਲਾ ਸਖਤ ਹੈ, ਕਿਉਂਕਿ ਇੱਕ ਪਾਸੇ ਜੇਕਰ ਮੌਕੇ ਦੇ ਮੰਤਰੀ ਨੇ ਤਾਂ ਦੂਸਰੇ ਪਾਸੇ ਬਾਦਲ ਪਰਿਵਾਰ ਵੀ ਹੈ ਜਿਨ੍ਹਾਂ ਦਾ ਗੜ੍ਹ ਹੈ ਬਠਿੰਡਾ, ਟਿਕ ਪਾਉਂਗੇ?
ਬਾਈ ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਲੋਕਾਂ ਨੂੰ ਬੇਨਤੀ ਕਰਦਾ, ਕਿ ਹੁਣ ਮੈਂ ਪਿੰਡਾਂ ਜਾਂਦਾ, ਕਈ ਬੰਦੇ ਸਵਾਲ ਵੀ ਕਰ ਦਿੰਦੇ ਨੇ ਕਿ ਬਾਈ ਪਾਰਟੀਆਂ ਬਿਨਾਂ ਜਿੱਤਿਆ ਨਹੀਂ ਜਾਂਦਾ ਹੁੰਦਾ, ਪਾਰਟੀਆਂ ਬਿਨਾਂ ਪੈਰ ਨਹੀਂ ਲੱਗਦੇ ਹੁੰਦੇ। ਮਹਾ ਬਾਈ ਕਿਰਦਾਰ ਤਾਂ ਮਾਰ ਕੇ ਜਾਇਆ ਨਹੀਂ ਜਾਂਦਾ, ਵੀ ਮੈਂ ਕਿਰਦਾਰ ਮਾਰ ਕੇ ਕਿਸੇ ਪਾਰਟੀ ਨਾਲ ਵਗ ਜਾ, ਉਹ ਤਾਂ ਮੈਥੋਂ ਹੋਣਾ ਨਹੀਂ। ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਤੁਹਾਡੇ ਕੋਲੇ ਆਪਣੇ ਮੁੱਦੇ, ਆਪਣੇ ਏਜੰਡੇ ਲੈ ਕੇ ਆਇਆ ਵੀ ਕਿੰਨਾ ਉੱਤੇ ਮੈਂ ਇਹ ਚੋਣ ਲੜ ਰਿਹਾ। ਮੈਂ ਪੰਜ ਸੱਤ ਮੁੱਦੇ ਨੇ ਜੱਸ, ਮੈਂ ਤੈਨੂੰ ਦੱਸ ਵੀ ਦਿੰਦਾ। ਪਹਿਲਾ ਮੇਰਾ ਮੁੱਦਾ ਇਹੀ ਹੈ ਵੀ ਬਾਈ ਆਪਣੀਆਂ ਜ਼ਮੀਨਾਂ ਨਾ ਵੇਚੋ। ਪੰਜ ਸੱਤ ਸਾਲ ਖੜ੍ਹ ਜਾਓ, ਲਾਂਘੇ ਖੁੱਲ੍ਹ ਗਏ, ਤੁਹਾਡੀਆਂ ਜ਼ਮੀਨਾਂ ਦੀ ਕੀਮਤ ਪੈਣੀ ਹੈ। ਦੁਨੀਆ ਦੇ ਉੱਤੇ ਦੋ ਹੀ ਚੀਜ਼ਾਂ ਟਿਕਦੀਆਂ ਨੇ, ਦੋ ਹੀ ਚੀਜ਼ਾਂ ਸਦੀਆਂ ਪਹਿਲਾਂ ਜਿਨ੍ਹਾਂ ਦੀ ਕੀਮਤ ਸੀ ਸਦੀਆਂ ਬਾਅਦ ਵੀ ਹੋਣੀ ਤੇ ਅੱਜ ਵੀ ਇਹ ਜ਼ਮੀਨ ਤੇ ਸਿਉਣਾ, ਇਹ ਚੀਜ਼ਾਂ ਨਾ ਵੇਚੋ। ਅਗਲੀ ਮੈਂ ਗੱਲ ਕਹਿਣਾ ਕਿ ਆਪਣੀ ਬਾਈ ਬੋਲੀ ਬਚਾ ਲਓ, ਆਪਣੇ ਜਵਾਕਾਂ ਮਗਰ ਆਪਣੇ ਸਕੂਲਾਂ 'ਚ ਜਾਓ, ਪਤਾ ਕਰੋ ਕਿਹੜੀ ਬੋਲੀ ਪੜ੍ਹਾ ਰਹੇ ਆ, ਕਿਹੜੇ ਇਤਿਹਾਸ ਨਾਲ ਜੋੜ ਰਹੇ ਆ, ਪੰਜਾਬੀ ਕਿੰਨੀ ਕੁ ਪੜ੍ਹਾ ਰਹੇ ਆ। ਹੁਣ ਆਪਾਂ ਇੱਥੇ ਪਾਰਕ 'ਚ ਦੇਖਿਆ, ਆਪਾਂ ਬਠਿੰਡੇ ਬੈਠੇ ਆ, ਸਾਰੇ ਜਵਾਕ ਹਿੰਦੀ ਬੋਲੀ ਜਾਂਦੇ ਆ।
ਬਿਲਕੁਲ।
ਕੋਈ ਕਿੱਧਰ ਨੂੰ ਹੋ ਤੁਰੇ ਹਾਂ ਅਸੀਂ, ਹਨਾ, ਵੀ ਜੇ ਬੋਲੀ ਮਰ ਗਈ ਤਾਂ ਸਾਡਾ ਸਾਰਾ ਕਹਾਣੀ ਖਤਮ ਹੋ ਜਾਣੀ ਆ। ਤੀਜਾ ਬਾਈ ਮੇਰਾ ਮੁੱਦਾ ਨਸ਼ੇ ਦਾ, ਜਿਹੜਾ ਬੜਾ ਗੰਭੀਰ ਮੁੱਦਾ। ਮੈਂ ਪਿੰਡਾਂ ਜਾਂਦਾ, ਕਿਸੇ ਪਿੰਡ 'ਚ ਅੱਠ ਮੌਤਾਂ ਹੋਈਆਂ ਨੇ। ਰੈਕੇ ਕਲਾਂ ਪਿੰਡ ਗਿਆ ਬਾਈ ਮੈਂ, ਨੌ ਮੁੰਡੇ ਮਰੇ ਨੇ। ਮਾਨਾ ਪਿੰਡ ਗਿਆ ਮੈਂ, ਉੱਥੇ ਬਾਰਾਂ ਤੇਰਾਂ ਮੁੰਡੇ ਮਰੇ ਨੇ। ਇਹ ਬਹੁਤ ਜ਼ਿਆਦਾ ਲੋਕ ਤਰਾਹ ਤਰਾਹ ਕਰਦੇ ਨੇ ਯਾਰ, ਮਾਵਾਂ ਬਿਲਕਦੀਆਂ ਨੇ ਵੀ ਸਾਡੀਆਂ ਜਾਇਦਾਦਾਂ ਜ਼ਮੀਨਾਂ ਲੈ ਲਓ, ਸਾਡੇ ਜਵਾਕ ਬਚਾ ਲਓ। ਅਗਲਾ ਮੇਰਾ ਮੁੱਦਾ ਬਾਈ, ਮੈਂ ਜਿਹੜੀ ਹਰ ਪਿੰਡ ਜਾ ਕੇ ਸੱਥ 'ਚ ਗੱਲ ਕਰਦਾ ਕਿ ਸਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਮਿਟਾਈ ਜਾਂਦੇ ਆ, ਉਧਰ ਗੌਰ ਕਰ ਲਓ। ਜਿੰਨੀਆਂ ਸਾਡੀਆਂ ਪੁਰਾਤਨ ਵਿਰਾਸਤਾਂ ਨੇ, ਕੱਚੀਆਂ ਗੜ੍ਹੀਆਂ, ਕਿਲ੍ਹੇ, ਬੁੰਗੇ, ਡਿਉੜੀਆਂ, ਠੰਡੇ ਬੁਰਜ, ਸਾਰੇ ਖਤਮ ਕੀ ਕਰੀ ਜਾਂਦੇ ਆ। ਇਹ ਮੁੱਦਿਆਂ ਨੂੰ ਲੈ ਕੇ ਮੈਂ ਇੱਕ ਪ੍ਰਵਾਸ ਦਾ ਮੁੱਦਾ ਮੈਂ ਲੈ ਕੇ ਜਾ ਰਿਹਾ ਵੀ ਆਪਾਂ ਪ੍ਰਵਾਸ ਕਰ ਰਹੇ ਹਾਂ ਤੇ ਉਹ ਪ੍ਰਵਾਸ ਦੇ ਨਾਲ ਪੰਜਾਬ ਬਾਈ ਖਾਲੀ ਹੋ ਰਿਹਾ। ਆਪਾਂ ਕੱਲਾ ਕੱਲਾ ਜਵਾਕ ਬਾਹਰ ਭੇਜਤਾ ਜਾਂ ਸਾਡੇ ਇੱਥੇ ਚਿੱਟੇ ਨਾਲ ਮਰਨ ਲੱਗ ਗਏ, ਭਈਆਂ ਦੇ ਕਬਜ਼ੇ ਹੋਣ ਲੱਗ ਗਏ। ਉਹ ਜਿਵੇਂ ਡਾਕਟਰ ਹਰਸ਼ਿੰਦਰ ਕੌਰ ਨੇ ਕਿਹਾ ਵੀ ਪੈਂਤੀ ਤੱਕ ਆਉਂਦਿਆਂ ਆਉਂਦਿਆਂ ਪੰਜਾਬ ਦਾ ਮੁੱਖ ਮੰਤਰੀ ਕੋਈ ਭਈਆ ਹੋਊਗਾ, ਉਹ ਹਾਲਾਤ ਬਣੇ ਪਏ ਨੇ ਬਾਈ। ਭਈਆਂ ਦੀਆਂ ਵੋਟਾਂ ਪਿੰਡਾਂ ਦੇ ਸਰਪੰਚ ਬਣਾਈ ਜਾਂਦੇ ਆ, ਪਿੰਡਾਂ ਦੇ ਵਿੱਚ ਉਹਨਾਂ ਦੀਆਂ ਵੋਟਾਂ ਲੈਣ ਦੇ ਮਾਰੇ ਲੋਕ ਆਪਣੇ ਉਹਨਾਂ ਨੂੰ ਘਰੇ ਬਿਠਾਉਂਦੇ ਆ ਲਿਆ ਕੇ। ਮੈਂ ਕਹਿੰਦਾ ਹੁੰਦਾ ਕਿ ਪਹਿਲਾਂ ਭਈਏ ਤੁਸੀਂ ਮੋਟਰਾਂ 'ਤੇ ਬਿਠਾਉਂਦੇ ਹੁੰਦੇ ਸੀ, ਬਾਹਰ ਘਰੇ ਨਹੀਂ ਸੀ ਬਾਲਦੇ, ਹੁਣ ਚੁੱਲ੍ਹਿਆਂ 'ਤੇ ਬਾਲਦੇ ਬਾਈ, ਧਾਰਾਂ ਤੁਹਾਡੀਆਂ ਕੱਢਣ ਲੱਗ ਗਏ, ਬੁੜੀਆਂ ਨਾਲ ਕੰਮ ਕਰਾਉਣ ਲੱਗ ਗਏ। ਫਿਰ ਜਦੋਂ ਬੁੜੀ ਕੁੜੀ ਲੈ ਕੇ ਭੱਜਦੇ ਆ, ਫਿਰ ਅਸੀਂ ਚੀਕਾਂ ਮਾਰਦੇ ਹਾਂ। ਮੈਂ ਇਹ ਮੁੱਦਾ ਉਠਾਉਣਾ ਵੀ ਕੋਈ ਬਾਹਰਲੇ ਬੰਦੇ ਦੀ ਇੱਥੇ ਅਸੀਂ ਇਹ ਜ਼ੋਰ ਪਾਈਏ ਸਰਕਾਰਾਂ ਦੇ ਉੱਤੇ, ਜਿਹੜੀ ਵੀ ਬਣਦੀ ਹੈ ਧਿਰ ਸਰਕਾਰ, ਬਾਹਰਲਾ ਬੰਦਾ ਪੰਜਾਬ ਦੀ ਧਰਤੀ ਉੱਤੇ ਜ਼ਮੀਨ ਨਾ ਲੈ ਸਕੇ, ਬਾਹਰਲਾ ਬੰਦਾ ਪੰਜਾਬ ਦੀਆਂ ਨੌਕਰੀਆਂ ਲੈ ਸਕੇ। ਜਿਵੇਂ ਹਿਮਾਚਲ ਦਾ ਕਾਨੂੰਨ ਹੈ, ਤੁਸੀਂ ਜ਼ਮੀਨ ਨਹੀਂ ਲੈ ਸਕਦੇ। ਰਾਜਸਥਾਨ ਦੇ ਟਿੱਬੇ ਹੀ ਨੇ, ਰੇਤੇ ਹੀ ਨੇ, ਉੱਥੇ ਵੀ ਨਹੀਂ ਲੈ ਸਕਦੇ। ਉੱਤਰਾਖੰਡ 'ਚ ਨਹੀਂ ਲੈ ਸਕਦੇ, ਨਾਗਾਲੈਂਡ 'ਚ ਨਹੀਂ ਲੈ ਸਕਦੇ, ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦੇ। ਤੁਸੀਂ ਜੱਸ ਹਿਮਾਚਲ ਦੇ ਵਿੱਚ ਨੌਕਰੀ ਲਈ ਅਪਲਾਈ ਨਹੀਂ ਕਰ ਸਕਦੇ। ਉਹਦਾ ਡੋਮੀਸਾਈਲ ਤੇ ਬੋਨਾਫਾਈਡ ਚੱਲਦਾ ਵੀ ਜਿਹੜਾ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਕਈ ਸਦੀਆਂ ਤੋਂ ਰਹਿ ਰਿਹਾ, ਉਹੀ ਬੰਦਾ ਅਪਲਾਈ ਕਰ ਸਕਦਾ। ਇਹੀ ਕਾਨੂੰਨ ਉੱਤਰਾਖੰਡ ਦੇ ਨੇ, ਇਹੀ ਕਾਨੂੰਨ ਹੋਰ ਚਾਰ ਪੰਜ ਸੂਬਿਆਂ ਦੇ ਨੇ। ਵੀ ਪੰਜਾਬ ਨੂੰ ਜੇ ਤੁਸੀਂ ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਬੰਦਾ ਇੱਥੇ ਆਉਂਦਾ, ਨੌਕਰੀਆਂ ਸਾਡੀਆਂ ਸਰਕਾਰੀ ਵੀ ਪ੍ਰਾਈਵੇਟ ਵੀ, ਕਾਰਖਾਨਾ 'ਚ ਵੀ ਭਈਏ, ਭੱਠਿਆਂ 'ਤੇ ਵੀ ਭਈਏ, ਟੋਲ ਪਲਾਜ਼ਿਆਂ 'ਤੇ ਵੀ ਭਈਏ, ਸਰਕਾਰੀ ਨੌਕਰੀਆਂ ਦੇ ਵਿੱਚ ਭਈਏ ਆ ਗਏ। ਸਾਡੇ ਜਿਹੜਾ ਪ੍ਰਾਈਵੇਟ ਜਿਹੜੀਆਂ ਨੌਕਰੀਆਂ 'ਤੇ ਆ ਕੇ ਬੈਠੇ ਰੁਜ਼ਗਾਰ ਸਾਡੇ ਗਰੀਬ ਮਜ਼ਦੂਰ ਜਿਹੜੇ ਸਾਡੇ ਭਰਾ ਪੰਜਾਬ ਦੇ ਕੰਮ ਕਰਦੇ, ਉਹਨਾਂ ਦਾ ਭਈਆਂ ਨੇ ਖੋਹ ਲਿਆ। ਨੌਕਰੀਆਂ 'ਤੇ ਆ ਕੇ ਸਾਡੇ ਹੱਕ ਮਾਰਤੇ। ਹੁਣ ਇਹ ਭਗਵੰਤ ਕਹਿੰਦਾ ਮੈਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਮੈਂ ਪੰਜਾਬ ਦੇ ਇੰਨੀਆਂ ਨੌਕਰੀਆਂ ਦਊਂਗਾ ਕਿ ਸਾਡੀ ਜਵਾਨੀ ਬਾਹਰ ਜਾਣੋਂ ਹਟ ਜੂ। ਬਾਈ ਜੀ, ਦੋ ਸੌ ਇਕਤਾਲੀ ਜੇਈ ਰੱਖੇ ਨੇ, ਬਵੰਜਾ ਤਰਵੰਜਾ ਪਰਸੈਂਟ ਬੰਦੇ ਯੂਪੀ, ਬਿਹਾਰ, ਹਿਮਾਚਲ ਦੇ ਨੇ। ਪਹਿਲੇ ਚਾਲੀਆਂ ਦੇ ਵਿੱਚੋਂ ਪੱਚੀ ਬੰਦੇ ਪਹਿਲੇ ਉਹ ਹਰਿਆਣੇ ਦੇ ਆ। ਪਟਵਾਰੀ ਰੱਖੇ ਨੇ, ਉਹ ਬਾਹਰਲੇ ਰੱਖ ਲਏ, ਪੱਚੀ ਛੱਬੀ ਜਾਣੇ ਉਹ ਬਾਹਰਲੇ ਆ ਗਏ। ਡਾਕਟਰ ਰੱਖੇ ਨੇ, ਉਹ ਬਾਹਰਲੇ ਸੂਬਿਆਂ ਤੋਂ ਆ ਗਏ। ਪਿੱਛੇ ਜੇ ਦੋ ਸੌ ਸਤਾਹਠ ਅਠਾਹਠ ਪੋਸਟਾਂ ਕੱਢੀਆਂ ਵੈਟਰਨਰੀ ਇੰਸਪੈਕਟਰਾਂ ਦੀਆਂ, ਉਹਦੇ ਵਿੱਚ ਅਠਵੰਜਾ ਪਰਸੈਂਟ ਬੰਦੇ ਬਾਹਰਲੇ ਆ ਗਏ। ਤੇ ਸਾਡੇ ਲਈ ਬਚਿਆ ਕੀ ਹੈ ਯਾਰ? ਜੇ ਜੇ ਇਹ ਇਹ ਕਿਸੇ ਇੱਕ ਨੇ ਮੁੱਦਾ ਉਠਾਇਆ ਸੀ, ਜਸ ਆਪਣੇ ਨੇ ਕਿਸੇ ਇਹਨਾਂ ਦੀ ਐਮ ਐਲ ਏ ਨੇ ਮੁੱਦਾ ਉਠਾਇਆ ਸੀ ਵਿਧਾਨ ਸਭਾ ਦੇ ਵਿੱਚ ਵੀ ਬਾਹਰਲਿਆਂ ਨੂੰ ਨੌਕਰੀ ਜਿਹੜੀ ਉਹ ਉਹਦੇ ਪਾਬੰਦੀ ਲਾਈ ਜਾਵੇ। ਮੀਤ ਹੇਰ ਕਹਿੰਦਾ, ਇਹ ਉਹੀ ਮੀਤ ਹੇਰ ਜਿਹੜਾ ਇਸ ਗੱਲ ਦੀ ਉਦੋਂ ਵਿਰੋਧਤਾ ਕਰਦਾ ਹੁੰਦਾ ਸੀਗਾ ਜਦੋਂ ਸੱਤਾ ਤੋਂ ਬਾਹਰ ਸੀ ਕਿ ਬਾਹਰਲਿਆਂ ਨੂੰ ਨੌਕਰੀਆਂ ਦੇਣੀਆਂ ਬੰਦ ਕਰੋ। ਹੁਣ ਇਹ ਮੀਤ ਹੇਰ ਵਿਧਾਨ ਸਭਾ 'ਚ ਕਹਿੰਦਾ ਕਿ ਸਾਨੂੰ ਕੋਈ ਕਾਨੂੰਨ ਦੱਸੋ, ਸਾਨੂੰ ਕੋਈ ਸੰਵਿਧਾਨ ਦੱਸੋ ਜਿਹਦੇ ਆਧਾਰ 'ਤੇ ਅਸੀਂ ਬਾਹਰਲਿਆਂ ਨੂੰ ਨੌਕਰੀਆਂ ਦੇਣੀਆਂ ਬੰਦ ਕਰੀਏ। ਲੈ ਕਾਨੂੰਨ ਸੰਵਿਧਾਨ ਇਹਨੂੰ ਪੁੱਛਣ ਵਾਲਾ ਹੋਵੇ ਵੀ ਹਿਮਾਚਲ ਦਾ ਕਾਨੂੰਨ, ਹਿਮਾਚਲ ਸੰਵਿਧਾਨ ਹੋਰ ਹੈ, ਉੱਤਰਾਖੰਡ 'ਚ ਹੋਰ ਹੈ, ਰਾਜਸਥਾਨ 'ਚ ਹੋਰ ਹੈ, ਨਾਗਾਲੈਂਡ 'ਚ ਹੋਰ ਹੈ, ਜੰਮੂ ਕਸ਼ਮੀਰ 'ਚ ਹੋਰ ਹੈ। ਤੁਸੀਂ ਅਪਲਾਈ ਕਰਕੇ ਦਿਖਾਓ। ਤੁਸੀਂ ਇੱਕ ਡਰਾਮਾ ਜਾਂ ਰਚਤਾ ਵੀ ਪੰਜਾਹ ਨੰਬਰ ਦਾ ਇੱਕ ਪੰਜਾਬੀ ਦਾ ਪੇਪਰ ਲਿਆ ਕਰਾਂਗੇ, ਉਹ ਇੰਨਾ ਸੌਖਾ ਪੇਪਰ ਪਾਉਂਦੇ ਨੇ। ਬੁੱਧਵਾਰ ਤੇ ਜੁਮੇ ਦੇ ਵਿਚਾਲੇ ਦਿਨ ਕਿਹੜਾ ਜੀ? ਵੀਰਵਾਰ। ਕਿੰਨਾ ਸੌਖਾ ਕੁਐਸਚਨ ਆ ਇਹ। ਇਹੋ ਜਿਹੇ ਪ੍ਰਸ਼ਨ ਪਾ ਕੇ, ਅੱਛਾ ਇਹ ਜਿਹੜੀਆਂ ਏਜੰਸੀਆਂ ਪੇਪਰ ਲੈਂਦੀਆਂ ਨੇ, ਉਹ ਪੇਪਰ ਪਹਿਲੇ ਹੀ ਲੀਕ ਕਰ ਦਿੰਦੀਆਂ ਨੇ। ਹਰਿਆਣਾ ਨਾਲ ਥਾਂ ਥਾਂ ਤੇ ਅਕੈਡਮੀਆਂ ਖੁੱਲ੍ਹੀਆਂ ਪਈਆਂ, ਰਾਜਸਥਾਨ 'ਚ ਅਕੈਡਮੀਆਂ ਖੁੱਲ੍ਹੀਆਂ ਪਈਆਂ, ਉਹ ਸਾਰੀਆਂ ਪੇਪਰ ਪੰਜਾਬ ਦਿਆਂ ਦੇ ਲਈ ਤਿਆਰੀ ਕਰਾਉਂਦੀਆਂ ਨੇ। ਉੱਥੇ ਸਾਰਾ ਪੇਪਰ ਲੀਕ ਕਰਕੇ ਤੁਸੀਂ ਇਹ ਦੇਖੋ, ਇੱਕ ਇੱਕ ਪਿੰਡ ਦੇ ਵਿੱਚੋਂ ਪੱਚੀ ਪੱਚੀ ਜਾਣੇ ਸਿਲੈਕਟ ਹੋ ਜਾਣੇ।
ਕੋਈ ਪੁੱਛ ਪੜਤਾਲ ਨਹੀਂ। ਤੇ ਭਗਵੰਤ ਕਹਿੰਦਾ ਮੈਂ ਸਾਰਾ ਕੰਮ ਹੀ ਪਾਰਦਰਸ਼ਤਾ ਨਾਲ ਕਰਦਾ, ਅਜੇ ਤੱਕ ਕਿਸੇ ਪਾਸੇ ਕੋਈ ਬੇਈਮਾਨੀ ਹੋਣ ਹੀ ਨਹੀਂ ਦੇਣੀ। ਯਾਨੀ ਆਹ ਹਾਲਾਤ ਪੰਜਾਬ ਦੇ ਬਣੇ ਪਏ ਆ, ਪਰ ਹਾਲੇ ਵੀ ਸਾਡੀ ਮਾਨਸਿਕਤਾ ਬਾਈ ਉੱਥੇ ਹੀ ਉਲਝੀ ਖੜੀ ਆ, ਨਿੱਜ 'ਚ ਫਸੇ ਹੋਏ ਆ ਜੱਸ, ਨਿੱਜੀ ਗਰਜਾਂ ਵਾਲੇ ਆ, ਨਿੱਜੀ ਕੰਮਾਂ ਵਾਲੇ ਆ, ਜਾਂ ਮਗਰ ਪੂਛਾਂ ਲਵਾਉਣ ਵਾਲੇ ਆ। ਸਾਨੂੰ ਕਿਸੇ ਨੂੰ ਚੇਅਰਮੈਨ ਬਣਾਤਾ, ਕਿਸੇ ਨੂੰ ਸੈਕਟਰੀ ਬਣਾਤਾ, ਕਿਸੇ ਨੂੰ ਖਜ਼ਾਨਚੀ ਬਣਾਤਾ, ਕਿਸੇ ਨੂੰ ਪਿੰਡ ਦਾ ਪ੍ਰਧਾਨ ਲਾਤਾ, ਕਿਸੇ ਨੂੰ ਬਲਾਕ ਦਾ ਪ੍ਰਧਾਨ ਲਾਤਾ, ਅਸੀਂ ਖੁਸ਼ ਹੋ ਜਾਂਦੇ ਹਾਂ। ਸਾਡੇ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਏਜੰਡਾ ਹੀ ਹੈ ਨਹੀਂ, ਕੋਈ ਰੋਡ ਮੈਪ ਹੀ ਹੈ ਨਹੀਂ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਕਿਵੇਂ ਰਹਿਣਾ। ਉਹਦੇ ਲਈ ਸਾਡੇ ਮੈਂ ਲੈ ਕੇ ਜਾ ਰਿਹਾ ਗੱਲਾਂ ਲੋਕਾਂ ਨੂੰ। ਮੈਂ ਜਦੋਂ ਗੱਲ ਕਰਦਾ ਨਾ ਜਾ ਜਾ ਕੇ, ਇਕੱਠ ਬਹੁਤ ਹੁੰਦੇ ਆ ਲੋਕਾਂ ਦੇ, ਉਹ ਵੀ ਮੰਨਦੇ ਆ। ਉਹ ਕਹਿੰਦੇ ਆਹ ਗੱਲਾਂ ਤਾਂ ਸਾਡੀਆਂ ਸਾਡੇ ਨਾਲ ਕਿਸੇ ਨੇ ਕੀਤੀਆਂ ਨਹੀਂ ਇੱਥੇ ਆ ਕੇ। ਜਿਹੜਾ ਵੀ ਆਉਂਦਾ ਸਿਲੰਡਰ ਲੈ ਲਓ, ਪੈਨਸ਼ਨ ਦੇ ਫਾਰਮ ਭਰ ਜਾਂਦੇ ਆ, ਗਲੀ ਬਣਾ ਜਾਂਦੇ ਆ, ਨਾਲੀ ਬਣਾ ਜਾਂਦੇ ਆ, ਤੁਹਾਡੀਆਂ ਇਹਨਾਂ ਯੂਨਿਟਾਂ ਮਾਫ ਕਰ ਦਾਂਗੇ। ਕਹਿੰਦੇ ਲੋਕਾਂ ਨੂੰ ਉਲਝਾ ਹੀ ਉੱਥੇ ਰੱਖਿਆ। ਸੋ ਇਸ ਕਰਕੇ ਮੈਂ ਤਾਂ ਬਾਈ ਇੱਕ ਬਿਲਕੁਲ ਨਵੀਂ ਮੈਂ ਇੱਕ ਜਿਹੜੀ ਪਿਰਤ ਰੱਖ ਲਓ ਪਿੰਡਾਂ ਦੇ ਵਿੱਚ ਪਾ ਰਿਹਾ, ਜਾਂ ਮੈਂ ਤਾਂ ਹਰ ਥਾਂ- ਹਰ ਪਿੰਡ 'ਚ ਮੈਂ ਹੋਕਾ ਦਿੰਦਾ ਵੀ ਸਿਵੇ ਇੱਕ ਕਰੋ, ਗੁਰਦੁਆਰੇ ਇੱਕ ਕਰੋ, ਸਾਡੀਆਂ ਭਾਈਚਾਰਕ ਸਾਂਝਾਂ ਕਾਇਮ ਕਰੋ, ਵੀ ਜਿਹੜੇ ਸਾਡੇ ਨਾਲ ਜੰਗਾਂ ਯੁੱਧਾਂ 'ਚ ਬਰਾਬਰ ਖੜ੍ਹ ਕੇ ਲੜੇ ਆ ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ, ਤੇ ਅਸੀਂ ਬਈ ਉਹਨਾਂ ਨਾਲ ਬਰਾਬਰ ਬੰਦਾ ਫੂਕਣ ਨੂੰ ਵੀ ਤਿਆਰ ਨਹੀਂ। ਕਈ ਪਿੰਡਾਂ ਦੇ ਹਾਲਾਤ ਇਹੋ ਜਿਹੇ ਨੇ। ਤਾਂ ਫਿਰ ਦੁਸ਼ਮਣ ਤਾਂ ਲਗਾਤਾਰ ਏਜੰਸੀਆਂ ਦਾ ਲਗਾਤਾਰ ਜ਼ੋਰ ਲੱਗਿਆ ਪਿਆ ਜੱਸ, ਕੋਈ ਨਾ ਕੋਈ ਬੰਦਾ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਕਿ ਕੋਈ ਨਾ ਕੋਈ ਬੰਦਾ ਰੋਜ਼ ਐਸੀ ਵੀਡੀਓ ਪਾਉਂਦਾ ਜਿਹਦੇ ਨਾਲ ਲੋਕਾਂ ਨੂੰ ਜਾਤਾਂ ਪਾਤਾਂ ਦੇ ਉੱਤੇ ਲੜਾ ਕੇ ਉਹਨਾਂ 'ਚ ਅੱਗ ਸਿੱਟੀ ਜਾਵੇ, ਪਾੜ ਪਾਇਆ ਜਾਵੇ। ਇਹ ਪੂਰਾ ਜ਼ੋਰ ਲੱਗਿਆ ਸਟੇਟ ਦਾ, ਏਜੰਸੀਆਂ ਦਾ, ਸਰਕਾਰਾਂ ਦਾ ਕਿ ਕਿਸੇ ਵੀ ਤਰੀਕੇ ਨਾਲ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਪਿੰਡਾਂ 'ਚ ਹੀ ਖਾਨਾ ਜੰਗੀ ਸ਼ੁਰੂ ਕਰਾ ਦਿਓ। ਤਾਂ ਮੈਂ ਕਹਿੰਦਾ ਭਾਈ ਅਸੀਂ ਪੰਜਾਬ ਬਚਾਉਣ ਦਾ ਹੋਕਾ ਦਿੱਤਾ, ਪੰਜਾਬੀਅਤ ਬਚਾਉਣ ਦਾ ਹੋਕਾ ਦਿੱਤਾ। ਪੰਜਾਬ ਤਾਂ ਬਚੂ ਜੇ ਪਿੰਡ ਬਚਣਗੇ, ਪਿੰਡ ਬਈ ਤਾਂ ਬਚਣਗੇ ਜੇ ਪਿੰਡਾਂ ਦਾ ਭਾਈਚਾਰਾ ਕਾਇਮ ਹੋਊ, ਸਾਂਝਾਂ ਕਾਇਮ ਹੋਣਗੀਆਂ। ਜਿਹੜਾ ਭਾਈਚਾਰਾ ਇਹਨਾਂ ਨੇ ਤਾਰ-ਤਾਰ ਕਰਤਾ, ਭਰਾ ਭਰਾ ਦਾ ਵੈਰੀ ਬਣਾਤਾ, ਗੁਆਂਢੀ ਗੁਆਂਢੀ ਦਾ ਵੈਰੀ ਬਣਾਤਾ, ਇੱਥੋਂ ਤੱਕ ਲੋਕਾਂ ਦੀਆਂ ਦੁਸ਼ਮਣੀਆਂ ਜਾਂ ਪੀੜ੍ਹੀਆਂ ਪਾਤੀਆਂ ਨਾ ਲੀਡਰਾਂ ਨੇ। ਉਹ ਲੋਕਾਂ ਨੂੰ ਜਾ ਕੇ ਮੈਂ ਤਾਂ ਆਹ ਗੱਲਾਂ ਭਰਾਵਾ ਰੱਖਦਾ। ਮੈਂ ਤਾਂ ਅਖੀਰ ਤੇ ਇਹ ਵੀ ਕਹਿਣਾ ਹੁੰਦਾ, ਮੈਂ ਕਿਹਾ ਲੱਖੇ ਨੂੰ ਪੰਜ ਸੌ ਗਾਲ ਕੱਢਣੀ ਆ, ਹਜ਼ਾਰ ਕੱਢ ਦਿਓ, ਲੱਖੇ ਨੂੰ ਏਜੰਸੀਆਂ ਦਾ ਕਹਿ ਦਿਓ, ਲੱਖੇ ਨੂੰ ਬੀਜੇਪੀ ਨਾਲ ਜੋੜ ਦਿਓ, ਲੱਖੇ ਨੂੰ ਤੁਸੀਂ ਆਮ ਆਦਮੀ ਨਾਲ ਜੋੜ ਦਿਓ, ਲੱਖੇ ਨੂੰ ਕਾਂਗਰਸ ਦਾ ਬੰਦਾ ਬਣਾ ਦਿਓ, ਲੱਖੇ ਨੂੰ ਬਾਦਲਾਂ ਦਾ, ਜਿਹਦਾ ਮਰਜ਼ੀ ਬੰਦਾ ਬਣਾ ਦਿਓ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਤੇਰੀ ਬਾਈ ਮੈਂ ਸੁਣਾਉਣ ਲੱਗਿਆ, ਹੈਗਾ ਵਕਤ? ਹਾਂ। ਮੈਂ ਬਾਈ ਨਰੂਆਣੇ ਪਿੰਡ ਤੇ ਕਾਲ ਚੜਾਣੀ ਪਿੰਡ ਗਿਆ, ਮੈਂ ਬੋਲ ਕੇ ਆਇਆ। ਬੋਲ ਕੇ ਆਉਣ ਤੋਂ ਬਾਅਦ ਜਸ ਮੈਨੂੰ ਮੁੰਡਿਆਂ ਦਾ ਉੱਥੋਂ ਫੋਨ ਆਇਆ, ਕਹਿੰਦੇ ਬਾਈ ਸਾਡੇ ਪਿੰਡ ਜਦੋਂ ਤੂੰ ਬੋਲ ਕੇ ਗਿਆ ਨਾ, ਉਦੋਂ ਬਾਅਦ ਸੱਥ 'ਚ ਬਾਬੇ ਤਾਂਸ ਖੇਡਦੇ ਸੀ ਬੈਠੇ, ਉਹਨਾਂ ਕੋਲ ਚਾਰ ਪੰਜ ਮੁੰਡੇ ਆਏ ਝਾੜੂ ਵਾਲੇ, ਕਹਿੰਦਾ ਉਹਨਾਂ ਨੇ ਨਾ ਇੱਕ ਤੇਰੀ ਕਲਿੱਪ ਜੀ ਦਿਖਾਉਣ ਲੱਗ ਗਏ ਉਹਨੂੰ ਲਿਆ ਕੇ, ਤੇਰੀ ਵੀਡੀਓ ਚਲਾਤੀ, ਜਿਹੜੀ ਵੀਡੀਓ 'ਚ ਮੈਂ ਜੱਸ ਕਹਿੰਦਾ ਵੀ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਉਹ ਮੈਂ ਕਿਸੇ ਸੰਦਰਭ ਦੇ ਵਿੱਚ ਇੱਕ ਉਦਾਹਰਨ ਦੇ ਕੇ ਸਮਝਾ ਰਿਹਾ ਵੀ ਵੋਟਾਂ ਵਾਲੇ ਭਾਈ ਕਿਵੇਂ ਪੱਤਰੇ ਬਾਜ ਜਾਂਦੇ ਆ, ਵੀ ਅਸੀਂ ਐਂ ਪੱਤਰੇ ਬਾਜ ਜਾਂਗੇ। ਉਹ ਮੈਂ ਇੱਕ ਉਨੀ ਕਲਿੱਪ ਕਹਿੰਦਾ ਬਾਈ ਤੇਰੀ ਕੱਟ ਲਈ, WhatsApp ਗਰੁੱਪਾਂ ਦੇ ਵਿੱਚ ਪਾ ਦਿੰਦੇ ਆ, ਜਾਂ ਜਿਹੜੇ ਸੱਥਾਂ 'ਚ ਬੈਠੇ ਬਾਬੇ ਉਹਨਾਂ ਨੂੰ ਦਿਖਾ ਦਿੰਦੇ ਆ ਵੀ ਆਹ ਦੇਖੋ ਲੱਖਾ ਤਾਂ ਆਹ ਗੱਲਾਂ ਕਹਿੰਦਾ। ਉਹ ਬਾਬੇ ਵੀ ਮਜਬੂਰ ਹੋ ਜਾਂਦਾ ਸੋਚਣ ਲਈ ਵੀ ਅੱਛਾ ਗੱਲਾਂ ਬਹੁਤ ਸਿਆਣੀਆਂ ਕਰਦੇ, ਇਹ ਵੀ ਇਹੋ ਜਿਹਾ ਬੰਦਾ। ਮੇਰੇ ਖਿਲਾਫ ਇਹ ਵੀ ਇੱਕ ਵਰਤਾਂਤ ਇਹਨਾਂ ਦੇ ਬੰਦੇ ਸਿਰਜ ਰਹੇ ਨੇ ਸਾਰੀਆਂ ਧਿਰਾਂ ਦੇ। ਮੈਂ ਮਿਠੜੀ ਪਿੰਡ ਗਿਆ ਬਾਈ, ਮੈਨੂੰ ਇੱਕ ਬੰਦਾ, ਮੈਂ ਹਲੇ ਬੋਲਣਾ ਸ਼ੁਰੂ ਨਹੀਂ ਸੀ ਕੀਤਾ, ਮੈਨੂੰ ਕਹਿੰਦਾ ਨਾ, ਕਹਿੰਦਾ ਬਾਈ ਸਾਡੇ ਪਿੰਡ ਸਵੇਰ ਦੀ ਚਰਚਾ ਚੱਲੀ ਜਾਂਦੀ ਆ। ਮੈਂ ਕਿਹਾ ਬਾਈ ਕਿਹੜੀ ਚਰਚਾ? ਕਹਿੰਦਾ ਸਾਡੇ ਲੋਕ ਕਹੀ ਜਾਂਦੇ, ਕਹਿੰਦੇ ਬਾਦਲਾਂ ਤੋਂ ਲੱਖੇ ਸਿਧਾਣੇ ਨੇ ਪੰਜ ਸੌ ਕਰੋੜ ਰੁਪਈਆ ਲੈ ਲਿਆ, ਇਹ ਤਾਂ ਹਰਸਿਮਰਤ ਨੂੰ ਜਿਤਾਉਣ ਲਈ ਬਠਿੰਡੇ ਤੋਂ ਚੋਣ ਲੜ ਰਿਹਾ। ਜਿਵੇਂ ਉੱਨੀ ਦੇ ਵਿੱਚ ਖਹਿਰੇ ਨੂੰ ਕਹਿੰਦੇ ਸੀਗੇ ਵੀ ਖਹਿਰੇ ਨੇ ਤਿੰਨ ਸੌ ਕਰੋੜ ਰੁਪਈਆ ਲੈ ਲਿਆ ਬਾਦਲਾਂ ਤੋਂ, ਤੇ ਬਾਈ ਦੀਆਂ ਵੋਟਾਂ 'ਚ ਜੱਸ ਮੌੜਾਂ ਤੋਂ ਮੈਨੂੰ ਇਹ ਜਗਮੀਤ ਬਰਾੜ ਖੜਾ ਸੀਗਾ ਅਕਾਲੀ ਦਲ ਵੱਲੋਂ, ਬਾਦਲਾਂ ਵੱਲੋਂ, ਉਦੋਂ ਵੀ ਇਹਨਾਂ ਨੇ ਇਹ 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 ਛੱਡਿਆ, ਉੱਥੇ ਚਲਾਈ ਲਹਿਰ, ਲੋਕਾਂ 'ਚ ਗੱਲ ਪ੍ਰਚਲਿਤ ਕਰਤੀ ਵੀ ਲੱਖਾ ਦਾ ਜੀ ਸਾਡਾ ਛੱਡਿਆ ਹੋਇਆ, ਲੱਖਾ ਦਾ ਜੀ ਝਾੜੂ ਦੀ ਵੋਟ ਤੋੜ ਦੂਗਾ, ਅਸੀਂ ਤਾਂ ਜਿੱਥੇ ਪਏ ਆ ਜੀ। ਹੋਇਆ ਉਲਟ, ਮੈਨੂੰ ਪਈ ਉਨੱਤੀ ਹਜ਼ਾਰ ਵੋਟ, ਜਗਮੀਤ ਨੂੰ ਪਈ ਉੱਥੇ ਵੀਹ ਹਜ਼ਾਰ ਵੋਟ। ਜਾਣੀ ਇਸ ਤਰ੍ਹਾਂ ਦਾ ਇੱਕ ਵਰਤਾਂਤ ਮੇਰੇ ਖਿਲਾਫ ਸਾਰੀਆਂ ਧਿਰਾਂ ਦਾ, ਬੀਜੇਪੀ ਤੋਂ, ਬਾਦਲਾਂ ਤੋਂ, ਕਾਂਗਰਸੀਆਂ ਤੋਂ, ਬੌਕਰ ਵਾਲਿਆਂ ਤੋਂ, ਸਾਰੀਆਂ ਧਿਰਾਂ ਮੇਰੇ ਖਿਲਾਫ ਕੋਈ ਨਾ ਕੋਈ ਰੋਜ਼ ਇਹਨਾਂ ਦਾ ਬੰਦਾ ਲੱਖਾ ਆਹ ਕਰਦਾ, ਲੱਖਾ ਉਹ ਕਰਦਾ। ਉਹ ਇੱਕ ਮੈਨੂੰ ਸੱਚ ਹੋਰ ਇੱਕ ਪਿੰਡ 'ਚ ਮੈਨੂੰ ਬਾਬੇ ਨੇ ਗੱਲ ਕਹੀ, ਕਹਿੰਦਾ ਸ਼ੇਰਾ ਇੱਕ ਦਿਨ ਤੇਰੇ ਖਿਲਾਫ ਕੋਈ ਬੋਲੀ ਜਾਂਦਾ ਸੀਗਾ ਵੀ ਲੱਖੇ ਨੇ ਪਤਾ ਨਹੀਂ ਪਚਵੰਜਾ ਕਿੱਲੇ ਜ਼ਮੀਨ ਲੈ ਲਈ। ਮੈਂ ਬਾਪੂ ਪਚਵੰਜਾ ਕਿੱਲੇ ਜ਼ਮੀਨ ਮਾੜੀ ਮੋਟੀ ਤਾਂ ਹੈ ਨਹੀਂ, ਬਹੁਤ ਹੁੰਦੀ ਆ। ਕੋਈ ਪਚਵੰਜਾ ਕਿੱਲੇ ਜ਼ਮੀਨ ਦਾ ਮੇਰੇ ਨਾਂ ਕੋਈ ਕਾਗਜ਼ ਪੱਤਰ ਤਾਂ ਹੋਊਗਾ, ਕੁਛ ਤਾਂ ਮੇਰੇ ਖਿਲਾਫ ਸਬੂਤ ਪੇਸ਼ ਕਰੋ ਨਾ। ਜੇ ਮੰਨ ਲਓ ਮੇਰੇ ਖਿਲਾਫ ਕੋਈ ਇਲਜ਼ਾਮ ਲਾਉਂਦਾ ਤਾਂ ਮੇਰੇ ਖਿਲਾਫ ਕੋਈ ਨਾ ਕੋਈ ਸਬੂਤ ਤਾਂ ਕੱਢ ਕੇ ਲਿਆਓ ਨਾ। ਜਾਣੀ ਰੋਜ਼ ਲਗਾਤਾਰ ਕੋਈ ਨਾ ਕੋਈ ਇਹਨਾਂ ਦੇ ਜਿਹੜੇ ਪੇਡ ਖਰੀਦੇ ਹੋਏ ਬੰਦੇ ਨੇ ਸਰਕਾਰਾਂ ਦੇ, ਕੋਈ ਬਾਦਲਾਂ ਦੇ ਵੀ ਨੇ, ਬੀਜੇਪੀ ਦੇ ਵੀ ਨੇ, ਆਮ ਆਦਮੀ ਵਾਲੇ ਵੀ ਨੇ, ਕਾਂਗਰਸ ਵਾਲੇ ਵੀ ਨੇ, ਵੀ ਰੋਜ਼ ਮੇਰੇ ਨਾਲ ਮੇਰੇ ਖਿਲਾਫ ਕੋਈ ਨਾ ਇੱਕ ਨੈਰੇਟਿਵ, ਇੱਕ ਵਰਤਾਂਤ ਲੋਕਾਂ ਨੂੰ ਸਿਰਜ ਦਿਓ ਵੀ ਲੱਖਾ ਆਹ ਜੀ, ਲੱਖਾ ਉਹ ਆ ਜੀ, ਲੱਖਾ ਮਾੜਾ ਜੀ। ਉਹ ਸਾਰੇ ਇੱਕਦਮ ਹੁਣ ਸਰਗਰਮ ਹੋ ਗਏ ਜਿਵੇਂ ਵੋਟਾਂ ਨੇੜੇ ਆਈਆਂ। ਪਹਿਲਾਂ ਉਹ ਕਿੱਥੇ ਸੀ, ਹੁਣ ਆਹ ਸੀ ਜੀ, ਉਹ ਸੀ ਜੀ। ਸੋ ਮੈਂ ਇਹ ਵੀ ਬੇਨਤੀ ਕਰਦਾ ਵੀ ਭਾਈ ਕੋਈ ਗੱਲ ਨਹੀਂ, ਇੱਕ ਤਾਂ ਪਹਿਲੀ ਗੱਲ ਮੇਰੇ ਬਾਰੇ ਚੰਗੀ ਤਰ੍ਹਾਂ ਜਾਣ ਲਓ, ਪੜਤਾਲ ਕਰ ਲਓ ਮੈਂ ਹੈ ਕੌਣ। ਦੂਜੀ ਗੱਲ ਮੈਂ ਅਖੀਰ 'ਤੇ ਕਹਿਣਾ, ਲੱਖੇ ਨੂੰ ਪੰਜ ਸੌ ਗਾਲ ਕੱਢਣੀ, ਹਜ਼ਾਰ ਕੱਢ ਦਿਓ। ਲੱਖੇ ਨੂੰ ਬੀਜੇਪੀ ਦਾ ਬੰਦਾ ਬਣਾ ਦਿਓ, ਆਮ ਆਦਮੀ ਦਾ ਬਣਾ ਦਿਓ, ਬਾਦਲ ਨਾਲ ਜੋੜ ਦਿਓ, ਕਾਂਗਰਸ ਨਾਲ ਜੋੜ ਦਿਓ, ਏਜੰਸੀਆਂ ਦਾ ਬਣਾ ਦਿਓ। ਲੱਖੇ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਅਮਲ ਕਰ ਲਿਓ ਬਾਈ। ਲੱਖਾ ਤੁਹਾਨੂੰ ਸੁਨੇਹਾ ਕੀ ਦੇਣ ਆਇਆ? ਮੈਂ ਤੇਰਾਂ ਹਜ਼ਾਰ ਪਿੰਡ 'ਚ ਜਾਣਾ, ਇਹੀ ਮਿਸ਼ਨ ਤੇ ਇਹੀ ਸੁਨੇਹਾ ਬੋਲੀਆਂ ਦਾ, ਪਾਣੀਆਂ ਦਾ, ਇਤਿਹਾਸ ਕਿਤਾਬਾਂ 'ਚੋਂ ਬਦਲੀ ਜਾਂਦੇ ਆ, ਉਹਦਾ ਹੋਕਾ ਦਿੰਦਾ, ਨਿਸ਼ਾਨੀਆਂ ਮਿਟਾਈ ਜਾਂਦੇ, ਉਹਦਾ ਹੋਕਾ ਦਿੰਦਾ। ਇਹ ਸਾਰੇ ਹੋਕੇ ਲੈ ਕੇ ਮੈਂ ਪਿੰਡਾਂ 'ਚ ਤੁਰਿਆ। ਅਪੀਲ ਕਰਦਾ, ਇਹਨਾਂ ਗੱਲਾਂ ਦੇ ਅਮਲ ਕਰ ਲਓ, ਇਹਦੇ ਪਹਿਰਾ ਦੇ ਲਿਓ, ਲੱਖਾ ਛੱਡ ਦਿਓ, ਭੁੱਲ ਜਾਓ ਲੱਖਾ ਕੌਣ ਹੈ। ਇਹ ਮਿਸ਼ਨ ਲੈ ਕੇ ਬਾਈ ਮੈਂ ਤੁਰਿਆ ਆਪਣਾ।
ਜੀ ਲੱਖੇ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਮੇਰੇ ਨਾਲ Lakha Singh Sidhana ਹੋਰੀ ਸੀ। ਤੁਸੀਂ ਜੁੜੇ ਰਹੋ R M B television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।